ਗਰਦਨ। ਓਏ ਓਏ ਓਏ, ਪਰੇ ਕਰ ਲਾ। ਕਰਾਤਾ ਦਾ ਕੰਮ ਹੋਈ, ਜੇ ਥੱਲੇ ਹੁੰਦਾ ਤਾਂ ਭੁੰਤਾ ਦਾ।
ਉਹ ਨਹੀਂ, ਮੈਂ ਕੁਛ ਨਹੀਂ ਕਰਦਾ, ਮੈਂ ਛੱਡਣ ਲੱਗਿਆ। ਬਹਿ ਜਾ, ਬਹਿ ਜਾ, ਬਸ ਲੱਤ ਟਪਾ ਦੇ, ਤੂੰ ਵਲ ਫੜ ਕੇ ਬੱਲਾ ਬਹਿ ਜਾ, ਬਸ ਇੰਨਾ ਕੰਮ ਆ।
ਉਹ ਵਾਹ ਯਾਰ, ਗਰਮ ਪਿਆ ਏ।
ਹੌਲੀ ਹੌਲੀ। ਇਹ ਤਾਂ ਅੱਗ ਕੱਢ ਦਿੰਦਾ।
ਛੱਡ ਦੇ ਸਮਝ।
ਨਹੀਂ ਨਹੀਂ, ਉਹ ਛੱਡਦਾ ਨਹੀਂ
ਹੀਰੇ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਹੀਰਾ ਅੱਠ ਸੌ ਪਚਵੰਜਾ ਤੇ। ਉਰੇ ਪੁੱਤ ਲੈ, ਅੱਖ ਪਰ ਲੱਗਿਆ ਵਾ ਕੁਛ। ਸਵਾਗਤ ਹੈ ਜੀ ਹੀਰਾ ਅੱਠ ਸੌ ਪਚਵੰਜਾ ਤੇ। ਬਾਕੀ ਜੀ ਸਵੇਰ ਦਾ ਟਾਈਮ ਆ ਤੇ ਦਾਣਾ ਆਪਾਂ ਨੇ ਸਾਜਰੇ ਪਾਤਾ ਤਾ ਇਹਨਾਂ ਨੂੰ ਅੱਜ, ਤੇ ਫਿਰ ਹੁਣ ਤੂੜੀ ਤਾੜੀ ਪਾ ਛੱਡੀ। ਤੂੜੀ ਥੋੜੀ ਜਿਹੀ ਪਾ ਕੇ ਨਾ ਬਸ ਚੋਕਰ ਲਾ ਦੀਦਾ। ਚੋਕਰ ਇੱਧਰ ਪਈ ਹੋਇਆ ਪਿਆ, ਹੀਰੇ ਦਾ ਰਹਿ ਗਿਆ। ਸਾਹਿਬਾ ਨੂੰ ਵੀ ਪਾਤਾ, ਸ਼ਹਿਜ਼ਾਦੇ ਨੂੰ ਵੀ ਪਾ ਛੱਡਿਆ। ਪਾਣੀ ਤਾਜ਼ਾ ਭਰ ਕੇ ਪਾਣੀ ਪਿਲਾ ਤਾ ਇੱਕ ਬਾਲਟੀ ਪਹਿਲਾਂ, ਇੱਕ ਹੋਰ ਤਾਜ਼ੇ ਦੀ ਭਰ ਕੇ ਗਰਮ ਪਾਣੀ ਪਾ ਕੇ। ਤੇ ਇੱਧਰ ਪਾਠ ਚੱਲਦਾ ਜੀ, ਤੇ ਮਿਲਾਉਂਦੇ ਤੁਹਾਨੂੰ ਸਾਹਿਬਾ ਨਾਲ। ਸਾਰੇ ਕੰਮ ਕਰਨ ਨਿਬੇੜਤੇ ਹੁਣ। ਨੂਰੀ ਇੱਧਰ ਆ, ਨੂਰੀ ਚੱਲ ਪਿੰਜਰੇ, ਚੱਲ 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 ਪਿੰਜਰੇ ਚੱਲ ਚੱਲ ਚੱਲ, ਬਥੇਰਾ ਘੁੰਮ ਲਈ। ਚਲੋ ਵੀ ਉੱਧਰ ਚੱਲ, ਉੱਧਰ ਚੱਲ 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 ਚੱਲ। ਹਾਂ ਪੁੱਤ ਆ ਜਾ, ਹਾਂ ਚੱਲ ਚੱਲ ਪਿੰਜਰੇ 'ਚ। ਉਰੇ ਉਰੇ ਇੱਧਰ ਆ, ਆ ਜਾ। ਹਾਂ ਬਹੁਤ ਸਿਆਣਾ ਪੁੱਤ। ਬਾਕੀ ਹੁਣ ਰੜਕਾ ਮਾਰਨ ਰਹਿ ਗਿਆ, ਕਰਦਾ ਨੇ ਕਰ ਦੇਣੀਆਂ ਸਫਾਈਆਂ ਫਿਰ। ਤੇ ਕੱਖ ਕੁੱਖ ਪਾ ਛੱਡੇ ਹੁਣ ਸਭ ਦੁਪਹਿਰ ਵਾਲੇ ਵੀ ਟੁੱਕ ਤੇ ਨਾਲ ਲੱਗ ਗਏ। ਤੇ ਬਾਕੀ ਅੰਦਰ ਰੜਕਾ ਮਾਰਨੇ ਰਹਿ ਗਿਆ। ਤੇ ਆਪਾਂ ਨੇ ਸੈਲਰ 'ਚ ਦੁੱਧ ਲੈ ਕੇ ਜਾਣਾ। ਪਹਿਲਾਂ ਮੈਂ ਕਹਿੰਦਾ ਵੀ ਹੀਰੇ ਨੂੰ ਘੁਮਾ ਲਿਆਈਏ। ਤੇ ਇੱਧਰ ਤੇ ਨਾ ਲੱਗੇ ਵੇ ਖਾਣ, ਬਾਕੀ ਉੱਧਰ ਇੱਧਰ ਤੇ ਹੁਣ ਕੱਢਤੇ ਬਾਹਰ। ਇੱਧਰ ਸਾਹਿਬਾ ਵੀ ਹੁਣੀ ਛੱਡੀ ਆ, ਪਾਣੀ ਤਾਜ਼ਾ ਇਹਨੂੰ ਵੀ ਭਰਤਾ। ਹਾਂ ਪੁੱਤ, ਇਹ ਪਤਾ ਬਹੁਤ ਜ਼ਿਆਦਾ ਚਲਾਕ ਹੋ ਗਈ, ਬਹੁਤ ਜ਼ਿਆਦਾ ਜੀ, ਜਿੰਨਾ ਹੈਗਾ ਤਾਂ ਉਨੀ। ਇਹਨੇ ਦੇਖਿਓ ਖਾ ਕੇ ਦਮਾਂ ਦਮ ਆਪਣਾ ਖਾਲੀ ਕਰਕੇ ਦੇ ਗੇੜਾ ਲੈ ਗੇੜਾ ਵੀ ਹੋਰ ਲਿਆਓ ਹੋਰ ਲਿਆਓ। ਫਿਰ ਇਹਨੂੰ ਖੱਬਲ ਪਾ ਦਿੰਦੇ ਦੁਪਹਿਰ ਨੂੰ, ਵੀ ਇਹਦੇ ਬਾਅਦ ਘੰਟੇ ਕੁ ਬਾਅਦ ਖੱਬਲ ਪਾ ਦੇਣਾ, ਖੱਬਲ ਵੀ ਖਾ ਲੈਣਾ। ਫਿਰ ਦੁਪਹਿਰ ਨੂੰ ਵੀ ਦਾਣੇ ਦਾ ਟਾਈਮ ਹੋ ਗਿਆ, ਲੱਤਾਂ ਆਲੇ ਦੁਆਲੇ ਨੂੰ ਭੱਜਣਾ ਨੱਠਣਾ। ਹੁਣ ਤਾਂ ਮਾੜਾ ਜਿਹਾ ਨਹੀਂ ਉਹ ਕਰਦੀ। ਤੇ ਸਰੀਰ ਵਧੀਆ ਹੋਣ ਲੱਗ ਗਿਆ ਬਈ ਐਨ। ਤੇ ਫੀਡ ਲੈ ਕੇ ਆਉਣੀ ਆ। ਕੱਲ੍ਹ ਬਲੌਗ ਬਣਿਆ ਨਹੀਂ ਹੈਗਾ, ਕੱਲ੍ਹ ਮੇਰਾ ਸੈਲਰ 'ਚ ਟੈਂਕਰ ਲੈ ਕੇ ਆਏ ਵੇ ਤੇ ਟੈਂਕਰ ਨਾਲ ਪਾਣੀ ਪੂਣੀ ਛਿੜਕਿਆ, ਤੇ ਟੈਂਕਰ ਵੀ ਹੁਣ ਛੱਡ ਕੇ ਆਉਣਾ, ਰਾਤ ਉੱਥੇ ਹੀ ਖੜਾ ਲਿਆ। ਤਾਂ ਟਰਾਲਾ ਵੀ ਲਿਆ ਕੇ ਅੱਜ ਬਾਈ ਗੰਨੇ ਵਾਲਿਆਂ ਨੇ ਵੀ ਲੱਗਣਾ ਵੱਢਣੇ ਨੂੰ, ਜਿਹੜਾ ਆਪਣਾ ਮੋਢਾ ਏ, ਫਿਰ ਉਹ 'ਚ ਬੀਜੀ ਆਪਾਂ ਸਰੋਂ। ਤੇ ਫਿਰ ਗਏ ਅਸੀਂ ਬਾਈ ਪੰਚ, ਪੰਚ ਕਹਿੰਦਾ ਕੱਪੜੇ ਲੈ ਕੇ ਆਉਣੇ ਭਾਈ, ਠੰਡ ਹੋ ਗਈ ਹੁਣ। ਤੇ ਫਿਰ ਭੰਤ ਵੀ ਆਇਆ ਵਾ ਤਾਂ ਭੰਤ ਨੇ ਵੀ ਲਿਆਉਣੇ, ਤੇ ਫਿਰ ਅਸੀਂ ਕੱਪੜੇ ਕੁੱਪੜੇ ਲੈ ਕੇ ਆਏ ਕੱਲ੍ਹ, ਸਾਰਾ ਦਿਨ ਉੱਧਰ ਹੀ ਲੰਘ ਗਿਆ। ਫਿਰ ਸ਼ਾਮ ਨੂੰ ਗਏ ਤੇ ਉਹੀ ਅਸੀਂ ਤਿੰਨ ਕੁ ਵਜੇ ਪੰਜ ਕੁ ਵਜੇ ਮੁੜੇ, ਦੋ ਘੰਟੇ ਤਾਂ ਤੁਹਾਨੂੰ ਪਤਾ ਲੱਗਿਆ ਹੀ ਜਾਂਦੇ। ਫਿਰ ਟਰੈਕ ਸੂਟ ਇੱਕ ਦੋ ਨੂੰ ਹੋਰ ਨੂੰ ਲਿਆ ਕੇ ਦੇਣੇ, ਤੇ ਫਿਰ ਮੋਟੇ ਆ ਬਾਈ ਟਰੈਕ ਸੂਟ ਵਧੀਆ ਰਹਿੰਦੇ ਆ ਠੰਡ ਠੁੰਡ ਦੇ, ਤੇ ਕੰਮ ਕਾਰ ਨੂੰ ਵੀ ਜਿੱਕਣਾ ਮਰਜ਼ੀ ਪਾਈ ਜਾਓ ਬਾਈ, ਪੜਦੇ ਨਹੀਂ ਹੈਗੇ। ਇਹ ਦੂਆ ਕੱਪੜਾ ਹੁੰਦਾ, ਤੇ ਆਹ ਕੱਪੜਾ ਵੀ ਲਿਆਂਦੇ ਇਹਦੇ ਨਾਲ ਦੀਆਂ, ਇਹ ਕੰਮ ਜੋਗੇ ਰੱਖੇ ਹੋਏ ਆ ਹੁਣ ਸਵੇਰੇ ਇਹੀ ਪਾ ਲਈਦੇ ਆ। ਮੈਂ ਹੁਣ ਕੰਮ ਕਾਰ ਨਿਬੇੜ ਕੇ ਸਾਰੇ ਫਿਰ ਨਹਾ ਧੋ ਕੇ ਫਿਰ ਕੱਪੜੇ ਚੇਂਜ। ਤੇ ਬਾਕੀ ਆਹ ਕੱਪੜੇ ਵਾਲੇ ਬੂਟ ਵੀ ਰੱਖ ਲਈਏ ਹੁਣ, ਇਹ ਘੋੜੇ ਨੂੰ ਭਜਾਉਣ ਜਾਂਦੇ ਜਦ ਵੀ ਵਧੀਆ ਰਹਿੰਦੇ ਘੁਮਾਉਣ, ਤੇ ਉੱਦਾਂ ਵੀ। ਬਾਕੀ ਹੁਣ ਸਹਿਵਾ ਬਾਈ ਦਸ ਤਰੀਕ ਨੂੰ ਆਪਾਂ ਚੈੱਕ ਕਰਾਉਣੀ ਆ, ਤੇ ਲੱਗਦੀ ਵੀ ਹੈਗੇ ਚਾਂਸ। ਚਲੋ ਆਪਾਂ ਨੇ ਬਾਈ ਅਰਦਾਸ ਕਰੀ ਵੀ ਆ, ਮਹਾਰਾਜ ਕਰੂ ਕਿਰਪਾ। ਹੁਣ ਦੇਖੋ ਵਾਧਾ ਕਿੰਨਾ ਕੁ ਹੁੰਦਾ ਹੁਣ ਆਪਣੇ ਬਛੇਰੀ ਆਉਂਦੀ ਜਾਂ ਬਛੇਰਾ ਆਉਂਦਾ, ਇਹ ਸਾਲ ਬਾਅਦ ਪਤਾ ਲੱਗਣਾ ਹੁਣ ਤਾਂ। ਬਾਕੀ ਤੁਹਾਨੂੰ ਹੀਰੇ ਨਾਲ ਮਿਲਾਉਂਦੇ, ਹੀਰੇ ਦਾ ਕੰਡਿਆਲਾ ਚੱਕ ਲਈਏ, ਹੀਰੇ ਨੂੰ ਲੈ ਕੇ ਚੱਲਦੇ ਆਪਾਂ। ਸਵੇਰੇ ਸਵੇਰੇ ਐਂ ਖਲਾਰਾ ਪਿਆ ਪਿਆ ਹੁੰਦਾ ਪੂਰੇ, ਫਿਰ ਸਮਾਨ ਸਮੂਨ ਸੈੱਟ ਕਰਕੇ ਸਾਰਾ ਰੜਕਾ ਮਾਰ ਕੇ ਕੰਡਿਆਲਾ ਹੁਣ ਆਹੀ ਦੂਆ ਛੱਡਤਾ ਆਪਾਂ ਨੇ ਬਈ, ਕੰਡਿਆਂ ਜਿਹੇ ਵਾਲਾ ਆਹ ਪਾਉਣ ਲੱਗ ਗਏ ਸਿੰਪਲ ਏ। ਪਰ ਤੰਗ ਕਰਦਾ, ਚਲੋ ਫਿਰ ਥੋੜ੍ਹਾ ਜਿਹਾ ਆਪ ਨੂੰ ਵੀ ਹੁੰਦਾ ਵੀ ਚੱਲ ਕਾਹਨੂੰ ਉਹ ਪਾਉਣਾ ਕੰਡੇ ਵਾਲਾ, ਤਾਂ ਹੁਣ ਆਹ ਪਾ ਕੇ ਰੱਖਦੇ। ਜਦੋਂ ਇਹਨਾਂ ਨੇ ਖਾ ਲੈਣਾ, ਜਦੋਂ ਹੀਰੇ ਨੂੰ ਘੁਮਾ ਲਿਆਈਏ, ਫਿਰ ਹੀਰੇ ਨੂੰ ਪਾ ਦਾਂਗੇ।
ਇਹ ਜਿੰਦੇ ਜਿੰਦਿਆਂ ਨੂੰ ਸਭ ਨੂੰ ਰੰਗ ਕਰਾ ਕੇ ਸਾਈਡ ਪਰ ਲਾਤੇ। ਹੁਣ ਆਪਾਂ ਨੇ ਤਵੀਆਂ ਵੀ ਕਰਨੀਆਂ, ਉੱਥੇ ਖੜੀਆਂ ਸੈੱਟ ਜੀਆਂ। ਉਹ ਮੈਟ ਅੰਦਰ ਵਿਛਾਉਣਾ ਸ਼ਹਿਜ਼ਾਦੇ ਦਾ, ਰੋਜ਼ ਹੀ ਰਹਿ ਜਾਂਦਾ ਅੱਧਾ ਕੰਮ। ਆ ਵੀ ਚੱਕਣੇ ਨੂੰ ਪਈਆਂ ਉਦਣ ਦੀਆਂ ਕਢਾਈਆਂ ਵੀ, ਗਰਿੱਲ ਉੱਥੇ ਹੀ ਪਿਆ ਸਮਾਨ। ਲਓ ਜੀ ਮਿਲੋ ਚਾਚੇ ਨੂੰ।
ਓਏ ਸਤਿ ਸ਼੍ਰੀ ਅਕਾਲ
ਹੋਰ ਦਲਵੀਰ ਭਾਈ,
ਸਤਿ ਸ੍ਰੀ ਅਕਾਲ ਜੀ।
ਬਾਈ ਸਾਰਿਆਂ ਨੂੰ।
ਸੱਤ ਸੌ ਪੈਂਤੀ ਪਤਾ ਨਹੀਂ ਕਿੱਧਰ ਫਿਰੀ ਜਾਂਦਾ, ਅੜ ਕੇ ਆਇਆ।
ਇਹ ਸਿੱਲੀ ਸਿੱਲੀ ਆਉਂਦੀ ਆ ਹਵਾ, ਉਹ ਕੰਮ ਹੋਇਆ ਪਿਆ।
ਉਹ ਹੁਣ ਤਾਂ ਕੋਈ ਜੀਰੀ ਨਹੀਂ ਬਟ ਹੁਣ ਤਾਂ ਕੋਈ ਅੱਛਾ ਫੀਲਿੰਗ ਲੈਂਦਾ ਫਿਰਦਾ
ਇਹ ਕਹਿੰਦਾ ਮੈਂ ਛਟੀਆਂ ਖੇਲਣੀਆਂ, ਉਹ ਤੋੜ ਕੇ ਲੈ ਕੇ ਚੱਲਿਆ ਤੂੰ ਦੀ।
ਹੈ।
ਤੂੰ ਵੀ ਨਹੀਂ ਹੈ,
ਓਏ ਨੌ ਨੀ ਲੈਣਾ ਇੱਕ ਤਾਂ ਨੌ ਨੀ ਲੈਣਾ, ਤੈਨੂੰ
ਬਹੁਤ ਮਹਿੰਗੀ ਚੀਜ਼ ਹੈ ਇਹ।
ਓਏ ਹੈ ਚਾਚੇ, ਮੈਂ ਕਿਹਾ ਹੁਣ ਤਾਂ ਸੀਜ਼ਨ ਵੀ ਨਹੀਂ ਕੋਈ ਵਢਾਈ ਵਢੂਈ ਦਾ, ਸਾਜਰੀ ਫਿਰਦਾ।
ਤੈਨੂੰ ਦਵਾਈ ਦੇਤੀ।
ਹੁਣ ਤੂੰ ਕਿ ਬੈਨ ਮਗਰ ਗਿਆ ਓਏ?
ਇਹ ਬਾਈ ਲੈਣ ਆਇਆ ਇਹ ਕੁਛ, ਦਵਾਈ ਲੈਣ ਆਇਆ ਇਹ।
ਸੌ ਸਾਲ ਲੱਗੀ ਆ ਜੀ ਦੁਨੀਆ ਤੇ।
ਅੜਵਾ ਚੱਲਦੇ ਆ, ਕੋਈ ਬਣਾਉਣ ਨੂੰ ਤਾਂ ਨਹੀਂ ਫਿਰਦਾ।
ਓਏ ਬੁੱਗੇ ਨਾ, ਮੇਰੀ ਗੱਲ ਸੁਣ, ਆਪਾਂ ਜਾਣਾ ਉੱਥੇ ਯਾਰ, ਮੈਂ ਬਹਿਣਾ ਯਾਰ ਬਾਕੀ ਹੈ।
ਉਹ ਕੁਛ ਨਹੀਂ ਕਹਿੰਦਾ। ਬੈਠ ਆ ਜਾ। ਕਿੱਥੇ ਜੀ? ਆ ਜਾ।
ਓਏ
ਚੱਲ ਬੈਠ,
ਰੋਕਾਂ ਕਿਆ ਕਰਨਾ ਅੱਜ?
ਮੇਲੇ ਜਾਣਾ, ਬੈਠੋ। ਹਾਂ ਕਾ ਤੇ ਤੇਰਾ ਕੰਮ ਇਹੀ ਆ,
ਅੱਜ ਦਾ ਔਖਾ, ਮੈਂ ਸਮਾਣੇ ਨੂੰ ਚੱਲਿਆ।
ਬਿਠਾਲ ਦੇ ਯਾਰ ਇਹਨੂੰ। ਹੈਲੋ,
ਹੁਣ ਜਾਏ ਆਉਂਦੇ ਆ,
ਹੈਂ
ਇਹਨੂੰ ਬਿਠਾਲ ਉੱਪਰ ਯਾਰ,
ਹੁਣ ਜਾਏ ਆਉਂਦੇ।
ਮੈਂ ਉਹ ਅਜੇ ਟੈਂਕਰ ਖੜਾ ਸੈਲਰ 'ਚ, ਮੈਂ ਤਾਂ ਇਹਨੂੰ ਘੁਮਾਉਣਾ ਹੈ, ਤੰਗ ਕਰਦਾ ਇਹ ਘਰਾਂ। ਫਿਰ ਬਿਠਾ ਦਿੰਨੇ ਆ, ਪਹਿਲਾਂ ਫੋਨ ਕੱਟ ਲੈਣਾ, ਫੇਰ ਨਹੀਂ ਖੜਨਾ ਨਹੀਂ ਆਏ।
ਇਹਨੂੰ ਬਿਠਾਲ ਦੇ ਮੜਾ ਜਿਹਾ, ਕਦੇ ਉਤਰ ਤੂੰ ਤੂੰ ਉਤਰ। ਇਹ ਮੋਢੇ ਪਰ ਠਾ ਦੋ ਲੱਤਾਂ ਇਹਦੀਆਂ, ਪਤਾ ਲੱਗੇ।
ਉੱਪਰ ਇਹ ਉੱਪਰ ਬਹਿ ਕੇ ਤਾਂ ਲੋਟ ਆ, ਜੇ ਥੱਲੇ ਉਤਰ ਗਿਆ।
ਉਹ ਟੈਲੀ ਕੋਲ ਖੜਾ
ਟਰਾਲੀ ਕੋਲ ਚੜਾਉਣਾ ਇਹਨੂੰ, ਚੜਾ ਤਾਂ ਮੈਂ ਉਹ ਖੁੱਲੀ ਕੋਲੇ ਦੇਣਾ। ਬਿਠਾ ਕੇ ਛੱਡ ਦਈਏ ਦਲਵੀਰ। ਬਹਿ ਲਿਆ ਐ ਤਾਂ ਪਹਿਲਾਂ ਵੀ ਬਹਿ ਲੈਂਦਾ।
ਲੈ ਜੀ
ਓ ਬਾਈ ਲੈ ਖਾ ਲਾ। ਇਹ ਬੱਚੇ
ਕਰਨਾ ਮਾਰਦਾ।
ਖੱਬਲ ਦਾ ਬਹੁਤ ਸ਼ੌਕੀਨ ਆ, ਪਰ ਐ ਆ ਹੁਣ ਐ ਖਾਂਦਾ ਖਾਂਦਾ ਨਾ ਪਿੱਛੇ ਨੂੰ ਸੱਟ ਲੈਂਦਾ ਖੜਾ ਹੋ ਕੇ।
ਨਹੀਂ ਚੱਲ
ਬਹਿਣਾ ਚਾਚੇ ਉਤਰਾ ਲੈ ਫੜ ਦਲਵੀਰ ਫੋਨ ਫੜ ਫਿਰ।
ਹਾਂ
ਉਹ ਟਰੈਲੀ ਪਾਉਂਦਾ ਤੁਹਾਡੀ ਰੀਲ ਬਣਾਵਾਂ ਨਾਲੇ ਦੇਖੀ।
ਆ ਲੈ ਦੇਖੀਏ ਟਰਾਲੀ। ਉਹ ਨੋ ਨੋ ਵਾਲੀ ਚੱਲ ਪਈ ਨਾ, ਐ ਨਹੀਂ ਕੁਛ ਕਹਿੰਦਾ।
ਹਾਂ ਲਓ ਜੀ,
ਆਏ ਮੇਰੇ ਰੱਬਾ। ਚਾਚੇ ਛਾਲ ਮਾਰ ਕੇ ਬਹਿਣਾ, ਕਿਆ ਕਰਨਾ?
ਨਾ ਨਾ ਮੈਂ ਤਾਂ
ਇਹਦੇ 'ਤੇ ਚੜ ਫਿਰ, ਇਹਦੇ 'ਤੇ ਚੜ ਜਾ, ਰੱਖ ਦੇ ਸੀਟੀ ਜੀ ਉਹਦੇ 'ਤੇ ਰੱਖ ਦੇ,
ਸਿਟੀ ਰੱਖ ਦੇ ਜੜੀ ਬੂਟੀ।
ਕਿਤੇ ਜੜੀ ਬੂਟੀ ਹੋਰੇ ਬਣ ਜਾਵੇ। ਆ ਜਾ ਪੁੱਤ, ਆ ਜਾ ਆ ਜਾ।
ਮੈਂ ਪਰ ਦੜਾਕ ਨਹੀਂ ਹੈਗਾ ਇੰਨਾ,
ਲਓ ਬਾਈ,
ਉਹ ਨਹੀਂ ਮੈਂ ਕੁਛ ਨਹੀਂ ਕਰਦਾ, ਮੈਂ ਛੱਡਣ ਲੱਗਿਆ।
ਦੇਖ ਲਈ।
ਬਹਿ ਜਾ ਬਹਿ ਜਾ, ਬਸ ਲੱਤ ਟਪਾ ਦੇ, ਤੂੰ ਵਲ ਫੜ ਕੇ ਬੱਲਾ ਬਹਿ ਜਾ, ਬਸ ਇੰਨਾ ਕੰਮ ਆ। ਹੌਲੀ ਹੌਲੀ ਇਹ ਤਾਂ ਅੱਗ ਕੱਢ ਦਿੰਦਾ।
ਉਹ ਵਾਹ ਓਏ ਯਾਰ ਗਰਮ ਪਿਆ ਏ ਹੈ।
ਛੱਡ ਦੇ ਸਮਝ।
ਨਹੀਂ ਨਹੀਂ ਉਹ ਛੱਡਦਾ ਨਹੀਂ, ਉਹ ਅਣਗਹਿਲੀ ਨਹੀਂ, ਮੈਂ ਸੱਟ ਮਰਾਉਣੀ ਇਹਦੇ ਤੇਰੇ ਨਾਲੋਂ ਬਹਿ ਗਿਆ ਘੋੜਾ ਮੇਰਾ।
ਹਾਂ
ਤੇਰੇ ਵਰਗੀ ਕੋਈ ਚੱਕਰ ਨਹੀਂ।
ਕਾਲੇ ਕੁਛ ਨਹੀਂ ਮੁੱਲ ਲਾਇਆ ਤੇਰਾ ਇਹਨੇ।
ਉਹ ਛੱਡ ਇਹਦਾ।
ਚਾਚੇ ਨੂੰ ਪਤਾ ਹੀ ਹੈ, ਪੁੱਛ ਲੈ ਮੁੱਲ, ਬਹਿ ਕੇ ਪਤਾ ਲੱਗਦਾ ਉੱਪਰ।
ਹਾਂ ਓਏ ਹੋਏ ਹੋਏ ਕੰਮ ਕਰ।
ਨਹੀਂ ਕੁਝ ਕਹਿੰਦਾ ਨਹੀਂ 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 ਆਈ ਨਹੀਂ।
ਮੜਾ ਛੱਡਦਾ ਸਹੀ, ਉਹਨੂੰ ਪਤਾ ਲੱਗੇ।
ਉਹ ਨਹੀਂ ਉਹ ਨਹੀਂ ਛੱਡਦਾ ਯਾਰ, ਜਦ ਕਹਿ ਮੈਂ ਤੈਨੂੰ ਕਿਹਾ ਤਾਂ ਹੈਗਾ ਇਹਨੇ ਰੁਕਣਾ ਨਹੀਂ ਨਾ ਫਿਰ ਮੁੜ ਕੇ।
ਨਾ ਨਾ, ਮੈਂ ਨਹੀਂ, ਮੈਂ ਛਾਲ ਮਾਰ ਦੇਣੀ ਦੇਖ ਲਈ। ਹਾਂ
ਇਹਨੂੰ ਆਇਆ ਨਵਾਂ ਬੰਦਾ ਬਹਿੰਦਾ ਵੀ ਭਜਾਉਣ ਲੱਗੇ ਮੈਨੂੰ।
ਜਾ ਓਏ ਹੁਣ ਆਏ ਜਿਹਦੇ ਘਰ ਕਿਰਪਾਨ ਉਹਦਾ ਵਢਾਈ ਦੇ ਪੈਸੇ ਲੈਣ ਜਾਇਆ ਕਰੂੰਗਾ, ਘੋੜਾ ਲੈ ਕੇ ਜਾਇਆ ਕਰ, ਇਹਨੂੰ ਨੀ ਪਤਾ ਲੱਗਿਆ ਕਰ।
ਨਹੀਂ ਯਾਰ, ਉਹ ਪਹਿਲਾਂ ਨਾਲੋਂ ਬਹੁਤ ਚਲਾਕ ਜਿਹਾ ਹੋ ਗਿਆ
ਓਏ
ਹਾਂ ਉਹ ਨਹੀਂ, ਫਿਰ ਆਏ ਨਵਾਂ ਬੰਦਾ ਬਹਿੰਦਾ, ਇਹਨੂੰ ਐ ਭਜਾਉਣ ਲੱਗੇ।
ਯਾਰ।
ਘਰਾਂ ਘਰ ਚੀਜ਼ ਹੋਰ ਆ, ਘਰਾਂ ਲੈ ਜਾਣੇ ਖੜਾ ਰਹਿਣਾ, ਘਰਾਂ ਨਹੀਂ।
ਹਾਂ
ਹੁਣ ਇਹਨੂੰ ਐਂ ਦੀਦਾ ਰਸਤਾ ਜਾਏ,
ਹਾਂ, ਕੋਈ ਉਹਨਾਂ ਨਾ ਉਹ ਕਰੇ।
ਹੂੰ, ਨਹੀਂ ਤੈਨੂੰ ਮੈਂ ਕਿਆ ਕਹਿਣਾ, ਓ
ਗਰਮੀ ਬੜੀ ਪੈਂਦੀ ਆ ਓਏ,
ਅੱਗ ਪੈਂਦੀ ਹੈ ਨਾ, ਪੁੱਛ ਲੈ ਨਿਚੋੜ
ਗਰਮ ਸਰੀਰ ਬਹੁਤ ਨਿਕਲਦਾ ਯਾਰ।
ਆਦੇ ਭਾਫਾਂ ਤਾਂ ਨਿਕਲਦੀਆਂ ਐ।
ਗਰਮੀ ਚੋਂ ਨਿਚੋੜ ਦੂੰਗਾ ਤੈਨੂੰ ਹੁਣ।
ਨਹੀਂ ਗੱਲ
ਜੇ ਪੂਰੀ ਧੁੰਦ 'ਚ ਵੀ ਨਾ ਮਨ ਘਮਾਉਣ ਜਾਂਦਾ, ਮੈਨੂੰ ਘਰਾਂ ਕੱਪੜੇ ਖੋਲਣੇ ਪੈਣੇ, ਐਨ ਭਿੱਜ ਜਾਂਦਾ।
ਹਾਂ
ਦੇਖ ਲੈ ਤੂੰ, ਪੱਖੇ ਥੱਲੇ ਬਹਿਣੇ ਵਾਲਾ ਕੰਮ ਹੁੰਦਾ।
ਨਹੀਂ ਘੈਂਟ ਚੀਜ਼ ਆ।
ਹੂੰ
ਜਿਹਨੇ ਇਹਦੀ ਸਵਾਰੀ ਸਿੱਖ ਗਿਆ, ਭੁੱਲ ਜਾਊਗਾ ਤੂੰ ਹੋਰ ਚੀਜ਼ਾਂ।
ਹਾਂ ਲੈ
ਨਾਲੇ ਤੈਨੂੰ ਤਾਂ ਚਾਹੀਦਾ ਯਾਰ।
ਮੈਂ ਸਹੀ ਗੱਲ ਆ,
ਯਾਰ, ਸਾਂਭ ਸੰਭਾਲ ਦਾ ਔਖਾ ਹੈ,
ਹਾਂ
ਹਾਂ ਬਸ ਇਹੀ ਹੈ।
ਹੋਰ ਤਾਂ ਕੋਈ
ਨਾ ਸੀਜ਼ਨ ਸੀਜ਼ਨ ਲੈ ਲਿਆ ਤੇ
ਹੈਂ
ਹੈ।
ਸੀਜ਼ਨ ਸੀਜ਼ਨ ਲੈ ਲਿਆ।
ਲਾ ਮੈਂ ਬੰਨ ਜੰਨਾ ਉਰੀ ਤਿੰਨ ਆ ਮੇਰੇ ਕੋਲ, ਤੂੰ ਸਾਂਭਣੇ ਵਾਲਾ ਬਣ।
ਹਾਂ ਹਾਂ ਦੱਸ
ਨਾ ਤਾਂ ਘੋੜੀ ਸਾਂਭਣੀ, ਉਹ ਤਾਂ ਮੈਸਾਂ 'ਚ ਵੀ ਖੜੀ ਰਹਿਣਾ ਉਹਨੇ।
ਇਹ ਇੰਨੀ ਗੱਲ ਕਿਆ ਲਿਟਿਆ ਹੋਇਆ ਕਿਤੇ ਹੈ ਤਾਂ ਹੀ।
ਹਾਂ ਘਰਾਂ ਲੇਟਾ ਲਾਇਆ ਪਿਆ ਉਹ, ਫਿਰ ਇਹਦੇ ਵਾਲ ਹੋ ਗਏ ਨਾ, ਹੁਣ ਸਿਆਲ ਹੋ ਗਿਆ ਆ, ਉੱਨ ਆ ਗਈ ਆਹ, ਫਿਰ ਇਹਦੇ ਨਿਕਲਦੀ ਨੀ ਮਿੱਟੀ।
ਹੂੰ ਇਹ ਤਾਂ ਗੱਲ ਹੈਗੀ ਹੈ। ਇਹਦੇ ਖਰਖਰਾ ਉਹ ਮਰਾ ਇਹਨੂੰ ਲਵਾ ਮਸ਼ੀਨ।
ਦੇਖਾਂ ਉਹ ਸਿਆਲ ਆ ਹੁਣ ਤਾਂ ਚਾਹੀਦੀ ਆ, ਫਿਰ ਠੰਡ ਨਹੀਂ ਲੱਗਦੀ।
ਉਹ ਗੁਰਵੀਰ, ਗੁਰਵੀਰ ਵਾਕਈ ਸਾਲਾ ਗਰਮੈਸ਼ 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 ਬਹੁਤ ਹੈ ਬਾਈ।
ਹੈਂ
ਕੀ ਹੋ ਗਿਆ? ਨਿਆਣਾ ਹੋਣਾ ਕੋਈ।
ਫੈਮਿਲੀ ਨਾ ਮੈਂ ਤਾਂ ਇਹਨੂੰ ਤਾਂ ਮੋੜ ਕੇ ਮੈਂ ਇਹ ਕੰਡਿਆਲਾ ਛੱਡਣ ਦੀ ਦੇਰ ਮੈਂ ਜਦੇ ਚਾਚਾ।
ਹੂੰ ਹਾਂ ਹਾਂ
ਤਿੱਤਰ ਹੋ ਜੂਗਾ ਇਹਦਾ।
ਹਾਂ ਹਾਂ
ਹਾਂ
ਨਵੇਂ ਬੰਦੇ ਕਰਕੇ ਤਾਂ ਹੀ ਕਰਦਾ ਨਾ ਹੁਣ।
ਨਵੇਂ ਬੰਦੇ ਕਰਕੇ ਕਰਦਾ।
ਤੇ ਖਿੱਚ ਕੇ ਰੱਖ ਦੋ, ਇਹ ਬਰਾਬਰ ਖਿੱਚ ਕੇ ਰੱਖ ਦੇ ਉੱਤੇ।
ਬਸ ਉਹ ਤਾਂ ਬਸ ਬਸ
ਹਾਂ ਇੱਥੇ ਨੇੜੇ ਤੇ ਫੜਨੇ ਹੁੰਦੇ ਆਹ, ਛੱਡ ਦੇ ਪਿੱਛੇ ਤੇ ਛੱਡ ਦੇ।
ਲੋ ਬਾਈ ਬਾਈ ਦੱਸਿਓ ਕਮੈਂਟਾਂ 'ਚ ਵੀ ਕਾਲੇ ਨੂੰ ਘੋੜਾ ਚਾਹੀਦਾ ਕਿ ਨਹੀਂ।
ਹਾਂ ਦੋਨੇ ਛੱਡ ਦੇ। ਹਾਂ ਤੈਨੂੰ ਕਿਹਾ ਤਾਂ ਹੈਗਾ, ਜੇ ਇਹਨੂੰ ਚਸਕਾ ਪੈ ਗਿਆ ਨੇ ਰੋਜ਼ ਆ ਜੇ ਕਰਨਾ ਮੈਨੂੰ ਦਹੀਂ ਯਾਰ ਗੇੜਾ ਜਾ।
ਹਾਂ ਨਹੀਂ ਯਾਰ, ਮੈਂ ਮਾੜਾ ਜਿਹਾ ਸੁਰਤਾ ਪਰ ਜਾ ਕੇ ਆਉਣਾ।
ਮੈਂ ਸੁਰਤਾ ਪਰ ਜਾਣਾ, ਨਾ ਤੇਲ ਦਾ ਖਰਚਾ ਨਾ ਪਾਣੀ ਦਾ।
ਹਟਾ। ਉਹ ਮੜੇ ਉਹਦੇ ਵਾਲਾ ਚਾਹੀਦਾ ਹੈ।
ਕਾਹਦੇ ਵਾਲਾ?
ਇਹ ਬਾਈ ਵਾਕਈ ਇਹਨੂੰ ਐ ਵੀ ਮੈਨੂੰ ਹੁਣ ਛੱਡੂਗੇ ਇਹ ਨਾ ਪੁੱਤ, ਭੱਜਣਾ ਨਹੀਂ ਹੈਗਾ ਆਪਾਂ।
ਹੂੰ ਬਈ ਬਈ ਜਿਹੜੀ ਸਵਾਰੀ ਬਿਠਾਲਤੀ ਉੱਪਰ ਹੈ।
ਹਾਂ ਦੇਖ ਲਈ ਤੂੰ, ਮੈਂ ਜਦ ਉਤਰ ਜਾਣਾ। ਓ ਓ, ਓ, ਦੰਦੀ ਨਹੀਂ ਵੱਢਣੀ।
ਹਟ ਜਾ ਓਏ। ਉਹ ਨਹੀਂ ਕੁਛ ਨਹੀਂ ਕਿਹਾ, ਮੈਂ ਫੜਿਆ ਪਿਆ।
ਹਾਂ, ਉਹ ਕੁਛ ਨਹੀਂ ਕਹਿੰਦਾ, ਮਾਲਕ ਕੋਲ ਆ ਉਹਦਾ।
ਹਾਂ ਇਹ ਬਾਈ ਮਾਰ ਕੇ ਵਿੱਚ ਕੰਮ ਕਰ ਦਿੰਦਾ ਹੁੰਦਾ, ਦੇਖ ਲਈ।
ਨਹੀਂ ਐ ਨਹੀਂ ਕਰਦਾ।
ਹਾਂ
ਹਾਂ
ਤੂੰ ਉਦੋਂ ਡਰ ਕੇ ਹੱਥ ਲਾਇਆ ਨਾ ਇਹਨੂੰ, ਐਂ ਡਰ ਡਰ ਕੇ ਐਂ ਹੱਥ ਲਾਉਂਦੇ ਲੈ ਤੈਨੂੰ ਪੈ ਗਿਆ।
ਹਾਂ ਪੈ ਗਿਆ। ਹਾਂ
ਜੇ ਤੇਰੇ ਮਨ 'ਚ ਡਰ ਨਹੀਂ ਹੋਊਗਾ, ਲੈ ਮੈਂ ਲਾਉਣਾ, ਮੈਨੂੰ ਨਹੀਂ ਪੈਂਦਾ।
ਹਾਂ
ਇਹ ਜਦੇ ਪੜ ਲੈਂਦਾ ਮਨ। ਹੁਣ ਤੇਰਾ ਉੱਪਰ ਬੈਠਾ ਦਿਲ ਅਟੈਚ ਹੋਇਆ ਪਿਆ, ਡਰ ਕੇ ਵੱਲ ਲੱਗ ਗਈ।
ਹੂੰ, ਇਹ ਦੂਏ ਆਏ ਮੋਦੀ ਦਾ ਭਗਤਾ ਮਨ ਕੀ ਬਾਤ।
ਹੁਣ ਇਹਨੂੰ ਤਾਰ, ਮੈਂ ਉਤਰ ਜਾਵਾਂ।
ਘੁੰਮ ਲਾ, ਆ ਜਾ, ਤੋੜਨ ਦੇ ਬੜਾ ਜਾ ਸੜਕ ਪਰ ਲਿਆਉਣ ਦੇ।
ਓਏ ਪਿੱਛੇ ਆ।
ਆ ਜਾ ਪੁੱਤ, ਆਏ ਆ ਜਾ। ਉਹ ਨਹੀਂ ਤੋੜਨਾ ਹੀ ਆ, ਮੈਂ ਨਹੀਂ ਭਜਾਉਂਦਾ ਹੈ।
ਓਏ ਓਏ ਛੱਡਦਾ ਨਹੀਂ ਇਹਨੂੰ, ਮੈਨੂੰ ਦੱਸ ਦੇ ਮੈਂ ਤੈਨੂੰ।
ਉਹ ਨਹੀਂ ਕਿੱਥੇ ਚੱਲਿਆ ਛੱਡ ਕੇ ਤੈਨੂੰ।
ਤੈਨੂੰ ਕਹਿ ਤਾਂ ਦਿੱਤਾ ਵੀ ਮੁੱਲ ਤੇਰੇ ਨਾਲ ਜ਼ਿਆਦਾ,
ਹੂੰ
ਹਾਂ ਇਹਦਾ ਹੈ।
ਮੈਂ ਨਹੀਂ ਕਰਦਾ।
ਸਵਾ ਆ ਗਈਆਂ ਬਾਈ।
ਬਹੁਤ ਯਾਰ
ਅੱਜ ਇਹ ਇਹਦਾ ਬਹੁਤ ਹੋਇਆ ਕਾਰੀਗਰ ਹੈ ਹਾਂ ਹਾਂ ਹਾਂ।
ਐ ਇਹਨਾਂ ਜਦੇ ਲੱਗ ਜਾਂਦਾ ਮੈਨੂੰ ਵੀ ਗੁੱਸਾ ਆ ਗਿਆ।
ਹੈ ਜੀ, ਦੇਖਿਆ ਹੋ ਗਿਆ ਲੋਟ। ਉਹ ਉੱਥੇ ਉੱਥੇ ਨਾ ਚਾਚੇ ਨੇ ਉਹ ਪਾਈ ਤੀ ਇਹਨੂੰ ਕੌਲਾ ਫੀਡ ਦਾ, ਪਹਿਲਾਂ ਇਹਨੂੰ ਹੁਣ ਵੀ ਯਾਦ ਆ ਵੀ ਉੱਥੇ ਤੇ ਪਾਉਂਦਾ, ਉੱਧਰ ਨੂੰ
ਹਾਂਜੀ। ਹੂੰ
ਉਰੇ ਪੈਣੀ ਆ,
ਜਾਂਦਾ।
ਹਾਂ,
ਹਾਂ ਉਹ ਉੱਥੇ ਦੇਖ ਲੈ, ਇੱਧਰ ਨੂੰ ਜਦੇ ਮੁੜਿਆ ਆਇਆ ਘਰ ਨੂੰ।
ਉਹਨੂੰ ਇੰਨਾ ਪਤਾ ਇੱਥੇ ਫੀਡ ਪੈਣੀ ਹੈ।
ਆ ਗੇਟ ਲਾ ਕੇ ਚੱਲਦੇ ਆਪਾਂ ਘਰ ਨੂੰ, ਫਿਰੀ ਜਾਣ ਦੇ ਉੱਪਰ
ਨਾ ਉੱਤਰ ਨਹੀਂ ਸੋਗਾ
ਪਿਆ ਫੋਨ ਕਰੀ ਜਾਵੇ।
ਗੰਨਾ ਖਾਂਦਾ ਕੋਈ ਚੱਕਰ ਤਾਂ ਨਹੀਂ?
ਨਾ ਨਾ ਕੋਈ ਚੱਕਰ ਨਹੀਂ, ਘਰਾਂ ਵੀ ਪਾ ਦਿੰਦਾ ਮੈਂ ਤਾਂ,
ਨਹੀਂ
ਹਾਂ
ਇੰਨਾ ਤਾਂ ਕੋਈ ਚੱਕਰ ਨਹੀਂ।
ਰਾਜੂ ਨੂੰ ਫੀਡ ਪਾ ਓਏ।
ਹਾਂ
ਰਾਜੂ ਦਾ ਇਹਦਾ ਕਾਰੀਗਰ ਹੈ।
ਹੈਂ
ਹਾਂ ਹਾਂ, ਰਾਜੂ ਤਾਂ ਰੱਖੇ ਮੈਂ ਆ। ਕਿਆ ਮਾਰਦਾ ਹੁੰਦਾ ਇਹਦੇ ਮੇਰੇ, ਕਿਆ ਕਰਦਾ ਹੁੰਦਾ?
ਦੂਈ ਲਿਆ ਤਾਰਾ ਫੀਡ, ਇਹ ਤਾਰਾ ਖਾਂਦਾ
ਨਹੀਂ ਖਰਖਰਾ।
ਤਾਰਾ।
ਮੋੜ ਲਾ ਇੱਧਰ ਨੂੰ
ਚੱਲ ਬਾਈ ਚੱਲ ਚੱਲ, ਹਟ ਇੱਧਰ ਹਟ।
ਪੂਰਾ ਮੋੜ ਖਿੱਚ।
ਪਿੱਛੇ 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 ਪਿੱਛੇ।
ਐਸਾ ਕਾਕਾ ਵੀ ਪੈਂਦਾ ਪੈਣਾ ਵੀ ਸਾਫ ਵੀ।
ਚੱਲ ਕੋਈ ਨਾ ਬਾਅਦ ਮੇਰੀ ਲੱਤ।
ਐ ਇੰਨੀ ਦੂਰ ਤੇ ਨਹੀਂ ਫੜਨਾ, ਰੱਸੇ ਤਾਂ ਇੱਥੇ ਰੱਖਣੇ ਵੀ। ਹਾਂ ਤੇਰੇ ਹੱਥ ਵੀ ਹੁਣ ਤੂੰ ਐ ਬੱਖੀ ਨਾਲ ਲਾ ਲੈਣਾ, ਤੇਰਾ ਬੈਲੈਂਸ ਵਿਗੜਨਾ।
ਹਾਂ,
ਹਟ ਹਟ ਪਿੱਛੇ
ਇੱਕ ਸਾਈਡ ਇੱਕ ਢਿੱਲਾ ਛੱਡ
ਕਾਲੇ ਚਕਾ ਤੇ ਹੁਣ ਟਾਇਰ ਮੂਰਲੇ।
ਚੱਲ।
ਚੱਲ।
ਨਹੀਂ ਹੋਣਾ ਭੱਜ ਨਹੀਂ।
ਨਹੀਂ ਭੱਜਦਾ, ਇੱਧਰ ਮੋੜ ਥੱਲੇ ਦਾ।
ਇੱਧਰ ਟੀਨਾ ਜਿੰਨਾ ਫੜੀ ਤੇਰਾ ਸਰਪੰਚ।
ਹੁਣ ਨਹੀਂ ਭੱਜ ਸਕਦਾ ਘਰਾਂ।
ਹਾਂ
ਨਾ ਨਾ ਮੈਂ ਛੱਡਣਾ ਹੀ ਨਹੀਂ ਤੇ ਜੇ ਭੱਜਣੇ ਵਾਲਾ ਕੰਮ ਹੁੰਦਾ।
ਹਾਂ ਰਵੀਰ ਨਜ਼ਾਰਾ ਆਉਂਦਾ ਬਈ ਚਲਾ ਕੇ।
ਹਾਂ,
ਇਹਨੇ ਕੱਖ ਖਾਣੇ ਵੀਰੇ।
ਨਹੀਂ ਨਹੀਂ ਹੋਇਆ ਪਿਆ ਕਿ ਦਾਣੇ ਦਾ ਨਾ, ਇਹਦਾ ਦਾਣਾ ਪਾਇਆ ਵੇ ਨਾ ਕੱਲਾ, ਹੁਣ ਕੱਖ ਪੈਣੇ ਇਹਨੂੰ ਘੰਟੇ ਤੱਕ ਹਜੇ।
ਹਾਂ, ਇਹਨੂੰ ਪ- ਪਾਉਂਦਾ ਕਿਆ ਮੈਂ ਇੱਥੇ ਲਾ ਮੈਨੂੰ ਦੇ ਮੈਂ ਉਤਰਾਂ।
ਆ ਉੱਥੇ ਤੇ ਮੋੜ ਕੇ ਲਿਆਉਣਾ ਮੈਂ, ਆ ਜਾ ਪੁੱਤ।
ਨਹੀਂ ਜਾਣਾ ਕਹਿੰਦਾ।
ਤੂੰ ਬੈਲੈਂਸ ਬਣਾ ਲੈ, ਢਿੱਲਾ ਰੱਖਣੇ ਪੱਟ ਬਹੁਤੇ, ਲੱਤਾਂ ਹੀ ਆ ਮਚੋ ਨਾ, ਸਿੱਧੇ ਰੱਖ ਲੱਤਾਂ, ਪੱਟ ਘੁੱਟਣੇ ਬਸ।
ਉਹ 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 ਇਹਨੇ ਸਰਕਸ ਵਾਲੇ ਵਾਂਗੂ ਨਿਆਣੀ ਵਾਂਗੂ ਇਕੱਠੇ ਕਰ ਲਏ ਵਿੱਚ।
ਟਾਈਟ ਰੱਖ ਲੱਤਾਂ, ਪਤਾ ਵੀ ਦੂਏ ਦੇ ਸਿਰ ਪਰ ਨਹੀਂ ਰੱਖੀਦਾ ਹੁੰਦਾ।
ਹਾਂ,
ਇਹ ਦੂਈ ਨਹੀਂ ਹੈਗੀ ਵੀ ਜੇ ਪੈਡਲ ਦੱਬੂ ਤਾਂ ਰੇਸ ਫੜਨੀ ਹੈ, ਰੇਸ ਆਪੇ ਵੀ ਫੜ ਲੈਣੀ।
ਸਿਖਾ ਇਹਨੂੰ,
ਇਹ ਗੋਲੀ ਮਾਰ ਦੇਣਾ ਉੱਤੇ ਉਹ ਹੈ ਰੱਖ ਕੇ ਪੈਰ।
ਮੋੜ
ਹਟ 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 ਹਟ, ਚੱਲ।
ਜਾਂ ਮੋੜ ਲੈ ਜਾ ਹੁਣ।
ਬਣਾ ਦੇ ਅੱਜ ਇਹਨਾਂ ਨੂੰ ਕਾਰੀਗਰ।
ਉਹ ਨਹੀਂ ਹੈ ਕੁਛ ਵੀ ਨਹੀਂ ਯਾਰ, ਇੱਕ ਦੋ ਵਾਰੀ ਡਰ ਲੱਗਦਾ।
ਹੂੰ
ਦੇਖ ਉੱਥੀ ਜਾ ਖੜਨਾ, ਖਿੱਚ ਲੈ।
ਹੂੰ ਪਹਿਲਾ ਕਲੱਚ ਤਾਂ ਬਣਾ
ਪਤਾ ਕਿਆ ਹੈ, ਤੂੰ ਤਾਂ ਹੁਣ ਇਹ ਬੈਠਾ ਵੀ ਹਿੱਲ ਗਿਆ ਸਾਨੂੰ ਲੱਗਦਾ।
ਹਾਂ ਉਹ ਤੈਂ ਵੀ ਬਹਿ ਜਾਣਾ ਯਾਰ, ਇੱਕ ਦਿਨ ਦੀ ਗੱਲ। ਉਹ ਛੋਟਾ ਪੰਚ ਦੇਖ ਲੈ, ਉਹ ਕਹਿੰਦਾ ਮੈਨੂੰ ਘੋੜੀ 'ਤੇ ਸਵਾਦ ਨਹੀਂ ਆਉਂਦਾ, ਇਹਦੇ 'ਤੇ ਬਿਠਾਏ ਨੱਚਦਾ ਇਹ ਕਹਿੰਦਾ।
ਹਾਂ ਹਾਂ, ਉਹ ਰਾਜਾ ਦੇਖ ਪੁੱਤ,
ਉਹ ਇਹੋ ਜਿਹੇ ਆ, ਫਿਰ ਉਹੋ ਜਿਹਾ ਹੀ ਮਨ ਹੋ ਜਾਂਦਾ, ਡਰ ਚੱਕ ਜਾਂਦਾ।
ਸਾਲੇ। ਦੇਖ
ਮੈਂ ਖੋਲਾਂ ਘੋੜਾ, ਖੋਲਾਂ ਆਪਣਾ ਦੇ।
ਉਹ ਸਵੇਰ ਦਾ ਟਾਈਮ ਹੋਵੇ ਤਾਂ ਕਿਸੇ ਦੇ ਪੈਸੇ ਲੈਣੇ ਹੋਵੇ ਕਿਰਪਾਨ ਦੇ
ਹਾਂ ਹਾਂ,
ਹਾਂ
ਹੈ।
ਗੱਲ ਬੱਤੀ ਹੋਵੇ ਨਜ਼ਾਰਾ ਆ ਗਿਆ, ਘੋੜਾ ਥੱਲੇ ਹੋਵੇ।
ਆਹਾ, ਤੂੰ ਦਰਾਂ ਮੂਹਰੇ ਐ ਘੋੜੀ, ਤੂੰ ਤੂੰ ਦਰਾਂ ਮੂਹਰੇ ਐ ਘੋੜੀ ਖੜਾ ਹੋਵੇ।
ਉਹ ਉਹ ਦੂਏ ਦੂਏ ਮਿਰਚੇ ਮੰਗਵਾਏ ਮੂਹਰੇ ਤੇ ਦੋ ਪੈਰ ਚਕਾ ਕੇ ਅਗਲਾ ਗੇਟ ਨਾਲ।
ਹਾਂ ਹਾਂ
ਇੱਕ ਹੋਰ ਵੀ ਹੈ ਨਾਲੇ ਬਾਹਰ ਦੀ ਬਗਲ ਤੋਂ ਹੀ ਦੇਖੋ ਤੁਸੀਂ ਹੈਗਾ
ਹਾਂ, ਸਭ ਤੇ ਸਭ ਤੇ ਬੜੀ ਗੱਲ ਆ। ਹਾਂ, ਇਹ ਸਭ ਤੇ ਬੜੀ ਗੱਲ ਆ।
ਲੁਕੜ ਲੁਕੜੇ ਦੇ ਨਾਲੇ ਤੇ ਗੇਟ ਨਹੀਂ ਗਈ, ਮੈਂ ਖੋਲਦਾ ਨਹੀਂ
ਹਾਂ, ਇਹ ਮੈਨੂੰ ਲੱਗਦਾ ਵੀ ਤੇਰੇ ਵਾਸਤੇ ਬੈਸਟ ਆ।
ਇਹ ਖਾਸੀਆਂ ਚੀਜ਼ਾਂ ਹੈ ਜੀ, ਖਾਸੇ ਵਗ ਜਾਂਦਾ ਹੈ।
ਅੱਧੇ ਤੈਨੂੰ ਵਾਰਤੀ ਮੋੜ ਦਿੰਦੇ ਆ ਵੀ ਐ ਐ ਨਹੀਂ ਕਰਾਂ।
ਪਰ ਐਂ ਆ ਚਾਚੇ, ਜੇ ਬਹਿਣ ਲੱਗ ਜਾਵੇ ਨਾ ਬੰਦਾ, ਪਿੱਠ ਦੀ ਪ੍ਰੋਬਲਮ, ਮੇਰੇ ਪਿੱਠ ਦੁਖਣ ਲੱਗ ਗਈ ਸੀ ਹੁਣ।
ਹਾਂ
ਹੁਣ ਮੈਂ ਦੁਬਾਰੇ ਕੱਲਾ ਹੀ ਤਸਲਾ ਚੱਕਦਾ ਗੋਹੇ ਗੋਹੇ ਦਾ।
ਹਾਂ,
ਮੇਰੀ ਹੁਣ ਕਦੇ ਨਾ ਪਿੱਠ ਦੁਖੀ ਨਾ ਕੁਛ ਹੋਇਆ। ਪਿੱਠ ਦਾ ਦੇਖ ਲਈ, ਐਨ ਜੋੜ ਨਾ ਪੂਰੇ ਮਜ਼ਬੂਤ ਹੋ ਜਾਂਦੇ ਆ।
ਹਿਲਾ ਦਿੰਦੇ, ਉਹ ਕਰ ਦਿੰਦੇ।
ਹਿਲਾਉਂਦਾ ਉਂਗਲੀਆਂ ਵੀ, ਜੇ ਤੁਰਨਾ ਇਹਨੇ ਉਂਗਲੀਆਂ ਵੀ ਤੇਰੇ ਕੋਲ ਕੰਮ ਕਰਨੀਆਂ, ਐ ਤਾਂ ਟਾਈਟ ਰੱਖਣੀਆਂ।
ਉਹਦਾ ਹੋਣੀ ਆ, ਮੈਂ ਉਹ ਕਰਿਆ ਵੀ ਨਹੀਂ ਹੈਗਾ।
ਸਾਰਾ ਕੁਝ ਤਾਂ ਹਿੱਲਣਾ ਤੇਰਾ ਆਇਆ ਯਾਰ, ਡਿੰਗ ਪੁੱਟਣੀ ਆ।
ਸਹੀ ਗੱਲ ਹੈ।
ਅੱਖਾਂ ਦਾ ਵੀ ਕੰਮ ਆ, ਕੰਨਾਂ ਦਾ ਵੀ, ਹੱਥਾਂ ਦਾ ਵੀ, ਸਾਰੇ ਕਾਹੇ ਦਾ ਤੇਰਾ ਕੰਮ ਰਹਿਣਾ।
ਪੂਰਾ ਫਰਕ ਪੈਂਦਾ
ਹੂੰ,
ਫੜ ਵੀ
ਹੁਣ।
ਦੇਖੀ ਆ ਮਰਾ ਲਵੇ।
ਉਹ ਕੱਖ ਨਾ ਮਰਾ ਲੈ ਯਾਰ, ਉਹ ਪਾ ਦੇ ਤਸਲੇ ਚ ਪਾ ਦੇ ਨੇ, ਉਹ ਪਿਆ ਤਸਲਾ ਉਹਦੇ ਚ।
ਫੜਾ ਮਾਰ ਲਾ ਜਾ, ਉੱਤਰ ਜਾ ਇੱਧਰ ਨੂੰ, ਉੱਤਰ ਇੱਧਰ ਨੂੰ, ਪੁੱਠੀ ਜਾਣਾ ਐ, ਲੱਤ ਘੁਮਾ ਦੇ ਬਸ ਰਾਣੀ।
ਮੈਨੂੰ ਦੇ ਦੋ ਕਹਿ ਮਾਰਨਾ। ਲੈ ਲੈ ਲੈ, ਆ ਜਾ।
ਕਿਆ ਗੁੰਡਾ ਬਣੇਗਾ
ਇਹ ਫੜ ਮਾਰ।
ਉਹ ਨਹੀਂ ਚੜੂਗਾ ਛਾਲ ਮਾਰ ਕੇ।
ਉਹ, ਕਿਆ ਗੁੰਡਾ ਬਣੇਗਾ।
ਚਾਲ ਮਾਂਗੇ ਨੇ।
ਹਾਂ, ਉਹ ਕੁਰਸੀ ਲਿਆ ਫਿਰ।
ਇਹਦਾ ਚੜ ਦਿੰਦਾ ਇਹਨਾਂ ਖੜੇ ਨੇ ਰੱਖਿਆ ਵਾ।
ਨਹੀਂ ਕਹਿੰਦਾ, ਕਹਿੰਦਾ ਨਹੀਂ ਚੜੂਗਾ।
ਇਹ ਆ ਬਾਈ ਹੀਰਾ ਅੱਠ ਸੌ ਪਚਵੰਜਾ।
ਇਹ ਇਹਦੀ ਬਦੌਲਤ ਹੈ ਜੀ।
ਇਹ ਜਿਹੜਾ ਜਿਹੜਾ ਭੱਜ ਕੇ ਕਿਤੇ ਛੁੱਟਿਆ ਮੈਂ ਇੱਥੇ ਹੋਵੇ, ਇਹਨੂੰ ਲਾਲਚ ਦਿੰਦੇ ਆ।
ਉਹਦੇ ਕੋਲ ਆ, ਟਰਾਲੀ ਕੋਲ ਆ,
ਇਹ ਕਿਆ ਕਰ ਲੂਗੇ, ਕੁਰਸੀਆਂ ਰੱਖ ਕੇ ਘੋੜੇ 'ਤੇ ਚੜ੍ਹਦੇ ਆ।
ਇਹਨੂੰ ਲਾਲਚ ਦਿੰਦਾ
ਹਾਂ
ਇੱਧਰ ਲਿਆ।
ਵੀ ਇਹਨੂੰ ਲਾਲਚ ਦਿੰਦਾ ਵੀ ਜੇ ਭੱਜ ਭੁੱਜ ਗਿਆ ਤਾਂ ਇੱਥੇ ਆ।
ਵੀ ਉਰੀ ਆਈ ਕਰੇ।
ਨਾ ਇਹ ਗੱਲ ਹੈ, ਇਹ ਵਫਾਦਾਰ ਇੰਨੇ ਆ ਨਾ, ਇੱਕ ਵਾਰੀ ਜਿਹੜਾ ਖਾ ਲਿਆ ਸਾਰੀ ਉਮਰ ਨਹੀਂ ਭੁੱਲਣਾ। ਦੇਖ ਲੈ ਤੂੰ, ਕਿੰਨੇ ਟਾਈਮ ਬਾਅਦ ਆਉਂਦਾ ਇਹ।
ਹਾਂ,
ਇੱਥੇ ਨੂੰ ਆ ਜਾ, ਇੱਥੇ ਨੂੰ ਆ।
ਗਾਹ ਨੂੰ ਹੋ ਜਾ,
ਲੈ ਚੰਗੇ ਮੈਂ ਚੜਦਾ
ਹਾਂ, ਇੱਥੇ ਰੱਖ ਲੈ ਲੱਤ ਪਾ, ਬਾਲਾਂ ਨੂੰ ਹੱਥ ਪਾ, ਬਹਿ ਜਾ ਉੱਪਰ ਹੁਣ, ਰੱਸਾ ਛੱਡ ਦੇ, ਰੱਸਾ ਛਾਲ ਮਾਰ।
ਗਰਦਨੇ ਪਰ ਨਾ ਬਹਿ ਜੀ ਇਹਦੇ ਪਿੱਛੇ ਬੈਠ। ਗਾਹ ਨੂੰ ਹੋ ਜਾ ਮਾੜਾ ਜਾ, ਉਹ ਸਾਹਿਬੇ ਗਾਹ ਨੂੰ ਕਰ।
ਉਹ ਕਹਾਂ
ਟੱਪ ਜਾ, ਐਡਾ ਬੰਦਾ ਤੂੰ।
ਅਰੇ ਗਰਦਨ ਗਰਦਨ
ਤੂੰ ਬਹਿ ਜਾ। ਉਹ ਕਹਾਂ ਜਾ ਮੇਰੇ ਆਏ।
ਓਏ ਓਏ ਓਏ, ਪਰੇ ਕਰ ਲਾ।
ਜਿਹੜਾ ਤੂੰ ਆ ਕੰਮ ਕਰਦਾ ਇਹ ਟਾਈਮ ਨਹੀਂ ਹੁੰਦਾ ਹੈ।
ਕਰਾਤਾ ਦਾ ਕੰਮ ਹੋਈ, ਜੇ ਥੱਲੇ ਆਉਂਦਾ ਤਾਂ ਭੁੰਤਾ ਦਾ।
ਆਏ ਥੋੜੀ ਨਾ ਹੁੰਦਾ ਸੀ ਤੂੰ ਪਹਿਲਾਂ
ਕਿਆ ਹੋ ਗਿਆ?
ਲੈ ਕਰ ਰੋਟੀ ਉੱਤੇ ਮੈਂ ਲੈ ਫੜ।
ਬਹਿ ਜਾ
ਹੁਣ ਮੈਨੂੰ ਵੀ ਨਹੀਂ ਬਹਿਣਾ।
ਓਏ,
ਹਾਂ, ਫੜ ਗਿਆ ਬਸ। ਜਾਂ ਕੰਨ ਪਿੱਛੇ ਕਰ ਲੈ।
ਹਾਂ, ਖਤਮ ਇਹਨੂੰ ਠੀਕ ਹੈ।
ਬਾਪੂ ਦਾ ਗੁੱਸੇ ਚ ਇਹ ਇਹ
ਮਾਰੂਗਾ ਕਹਾਂ ਨਹੀਂ ਮੈਂ ਤਾਂ
ਗੁੱਸਾ ਕਰ ਗਿਆ। ਆ ਜਾ ਹੁਣ ਇਹਨੂੰ ਵੀਡੀਓ
ਚੱਲ ਬਈ ਬੈਠ ਉੱਪਰ। ਹੁਣ ਪਾਣੀ ਮੋੜਨ ਘੋੜੇ 'ਤੇ ਜਾਇਆ ਕਰਨਾ।
ਥੋੜਾ ਲਿਆਤਾ ਓਏ, ਪਾਣੀ ਮੋੜ ਗੋੜੇ ਪੇ ਜਾਂਦਾ ਅੱਗੇ ਸੇ।
ਹਾਂ। ਤੇਲ ਹੋ ਗਿਆ ਮਹਿੰਗਾ, ਤੇਲ ਹੋ ਗਿਆ ਮਹਿੰਗਾ। ਕਾਲੇ ਕੰਨ ਪਿੱਛੇ ਨੂੰ ਆ ਦੇ।
ਡਰਦਾ ਕਾ ਐ ਨਹੀਂ ਕੁਝ ਕਹਿੰਦਾ ਹੁਣ।
ਮੈਂ ਤਾਂ ਇੱਥੇ ਰੱਖ ਦੇਣੀ।
ਇਹਦੇ ਪਰ ਰੱਖ ਲੈ, ਮੈਂ ਕੰਨ ਪਿੱਛੇ ਕਰ ਲਏ, ਸਮਝ ਲੈ ਹੁਣ ਪੂਰਾ ਗੁੱਸੇ 'ਚ ਆ।
ਹਾਂ,
ਹੁਣ ਇਹਦੇ ਕੋਲ ਜਾਣਾ ਖਤਰੋਂ ਕੇ ਖਿਲਾੜੀ ਵਾਲੇ ਕੰਮ।
ਕਹਿੰਦਾ ਦੇਖ ਇੱਥੇ ਮਾਰੀ ਲੱਤ ਹੈ।
ਹਾਂ, ਉਹ ਆ ਲੱਤ ਦੇਖ ਲੈ ਕਿਹੜੇ ਹਿਸਾਬ ਨਾਲ ਵੱਜੀ, ਥੋੜਾ ਜਿਹਾ ਘੜ ਨਹੀਂ ਚੱਲਦਾ ਹੁੰਦਾ।
ਹੈ ਇਹ ਤਾਂ ਕਵਾ
ਹਾਂ
ਅੱਖਾਂ ਝਮੱਕੇ ਜੇ ਕਹਿਣਾ ਪੈਣਾ।
ਯਾਰ। ਹਾਂ,
ਆ ਦੇਖੋ ਨਖਰੇ ਕਰਦਾ, ਇੰਨੇ ਨਖਰੇ ਨਹੀਂ ਚੱਲਦਾ ਇਹ, ਕਿਤੇ ਮੱਝ ਨਹੀਂ ਹੈਗਾ, ਦੇਖ ਲੈ।
ਕਹਿੰਦਾ ਉਰੇ ਨੂੰ ਕਰ। ਤੂੰ ਕਿਵੇਂ ਚਲਾ ਹੈ?
ਹੈ ਆਏ ਚੜ
ਤੂੰ ਕਿਵੇਂ ਚਲਾ ਹੈ? ਤੂੰ ਕਿਵੇਂ ਚੜਿਆ ਦੇਖ
ਕਾ ਬਗਾਨੇ ਹੋ ਰੱਖੀ ਪਈ ਆ ਹੋਰ ਕੁਰਸੀ।
ਜਾਂਦਾ ਯਾਰ। ਆਹ ਕਰਨਾ ਹੈ ਚਾਚੇ ਦਾ, ਆ ਵਾਲਾਂ ਨੂੰ ਪਾਇਆ ਹੱਥ।
ਹਾਂ, ਤੇਰੀ ਪ੍ਰੈਕਟਿਸ ਹੋ ਗਈ।
ਪ੍ਰੈਕਟਿਸ ਤੇਰੀ ਵੀ ਹੋ ਜਾਣੀ।
ਰੋਜ਼ ਆਇਆ ਕਰੂਗਾ।
ਹਾਂ
ਉਹ ਕਾ ਕਹਿੰਦਾ ਉਹ ਪਾਏਗਾ ਨਾ ਉਹ ਕਿਆ
ਹਾਂ,
ਧਾਗਾ।
ਧਾਗਾ ਪਾਇਆ ਵਾ ਤਾਂ ਨਜ਼ਰ ਤੇ।
ਹਾਂ,
ਧਾਗਾ ਨਹੀਂ ਕਹਿੰਦਾ ਇਹ, ਦੂਈ ਕਹਿੰਦਾ ਜਿਹੜੀ ਉਹ ਪਾਈ ਕਹਿੰਦੇ ਪਿਛਾ ਹੈ।
ਖੁਰੀ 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 ਦੇਖ ਲੈ, ਜੇ ਹੁਣ ਵੱਜ ਜਾਂਦੀ ਕਿਆ ਕੱਟ ਕੱਢਣਾ ਤੇਰਾ।
ਮੈਂ ਤਾਂ ਖੁਰੀਆਂ ਨੂੰ ਲਵਾਈਆਂ ਹੀ ਨਹੀਂ। ਕਿਉਂ?
ਨਹੀਂ ਕੋਈ ਪੱਕੇ 'ਤੇ ਥੋੜੀ ਤੋੜਦਾ ਮੈਂ, ਇਹਦਾ ਪਿੰਡ 'ਚ ਘੁਮਾ ਲੈਂਦਾ। ਖੁਰੀ ਤਾਂ ਜਿਕਣਾ ਯਾਰ ਪੱਕੇ 'ਤੇ ਤੁਰਨਾ ਏ, ਜਿਕਣਾ ਰੇੜੇ ਵਾਲੇ ਤੁਰਦੇ ਆ, ਜਾਂ ਫਿਰ ਪੱਕਾ ਗਿਣ ਦੇਣਾ ਏ ਇੱਕ, ਜਾਂ ਫਿਰ ਭਜਾਉਣ ਜਾਂਦੇ ਤਾਂ ਫਿਰ ਮੁਰਲਿਆਂ 'ਚ ਲਵਾ ਲੈਂਦੇ ਆ।
ਹਾਂ ਹਾਂ ਹਾਂ।
ਮੈਂ ਪਰ ਲਵਾਈਆਂ ਨਹੀਂ ਇਹਦੇ, ਇਹਦੇ ਪੈਰ ਬਹੁਤ ਛੋਟਾ ਹੈ ਨਾ। ਹਾਂ ਕਾਲੂ, ਇੱਕ ਦਿਨ ਇਹਦੇ ਸਿੱਧੀ ਲੱਤ।
ਇਹਨੇ ਮੈਨੂੰ
ਹਾਂ
ਇਹ ਫੇਰ ਪੂੰਝ
ਲੱਗਦਾ ਫੇਰ ਖਾਊਗਾ ਉਹ।
ਨਹੀਂ
ਖਾ ਲਈ ਇੱਕ ਵਾਰ।
ਮੈਂ ਖਾ ਲਈ ਉਹਨੇ, ਇਹ ਘਰ ਨੂੰ ਆ ਜਾਂਦਾ ਨਾਲੇ ਇਹਦੇ।
ਹੈ
ਇਹ ਵੀ ਕਾਲੇ ਰੰਗ ਦਾ, ਇਹ ਵੀ ਕਾਲੇ ਰੰਗ ਦਾ।
ਮੈਨੂੰ ਲੋ- ਮੈਨੂੰ ਲੱਗਦਾ ਇਹਦਾ ਲ- ਤੇਰੇ ਜਾਣ ਲੱਗ ਗਿਆ ਇਹ ਜਾਂਦਾ ਕਾਲੂ ਕਰੇ।
ਹੈਂ ਹਾਂ ਘਰਾਂ ਹੀ ਰਹਿੰਦਾ।
ਮੈਂ ਤੇਰੇ ਵੀ ਬਿਨੇ ਹਰੀ ਵਾਂਗੂ ਲਾਊਗਾ ਵੀ ਜਾਏ ਬਿਨੇ।
ਹਾਂ ਮੈਂ ਤਾਂ ਆਪਣੇ ਵੱਲ ਤੇ ਭਜਾਉਣਾ, ਮੈਂ ਕਿਹਾ ਜੱਗੇ ਦਾ ਬੰਦਾ ਉੱਧਰ ਲਵਾਇਆ ਆਇਆ ਤਾਂ ਕਹਿਣਾ ਦਵਾਈ ਕਿਹੜਾ
ਇਹ ਬਾਈ ਜਿਹੜਾ ਹੈ, ਦੇਖ ਬਾਈ ਜਿਹੜਾ ਇਹ ਇਹ ਆ ਫੇਰ ਵੀ ਛੱਡਿਆ ਉਹਨੇ ਤੈਨੂੰ।
ਉਹ ਇਹਦੇ ਨਾਲ ਤੇਜ਼ ਜਾਣਾ, ਇਹਦੇ ਨਾਲ ਤਾਂ ਚਾਰ ਚਾਲੀ
ਲੈ ਆ ਅਚਾਰ ਚਾਲੀ ਨਾਲੋਂ ਤੇਜ਼ ਜਾਣਾ ਇਹਨੇ।
ਹੈ।
ਹਾਂ, ਛੁੱਟੀ ਕਰ ਲੈ।
ਆ ਰਾਤ ਦੀ ਛੁੱਟੀ ਹੈ ਇਹਦੀ, ਇਹਦੀ ਬਚ ਗਿਆ, ਲੱਤ ਖਾੜੀ ਸੀ ਇਹਦੇ।
ਦੇਖ
ਕਹਿੰਦਾ ਮੈਨੂੰ ਬਿਠਾ ਬਹਿਣਾ ਹੈ, ਬਸ ਇੰਨੀ ਤੇ ਡਰ ਗਿਆ।
ਵੈਸੇ ਨਾ ਵੈਸੇ
ਇੰਨਾ ਟਾਈਮ ਨਹੀਂ ਲਾਉਣਾ, ਇਹ ਤਾਂ ਮਿੰਟ 'ਚ ਚੜ ਜਾਊ ਬਸ।
ਉਹ ਬਾਈ ਜਾ, ਅਸੀਂ ਤਾਂ ਮ- ਪੰਜਾਬ 'ਚ ਹੀ ਰਹਿਣਾ।
ਆ ਲੈ ਹੁਣ ਰੱਸਾ ਵੀ ਛੱਡ ਦਿੰਦਾ ਉਹਨੂੰ। ਉਹਨੂੰ ਚੀਜ਼ ਦਾ ਭਰੋਸਾ ਦਵਾਉਣਾ ਹੁੰਦਾ, ਮੈਂ ਡਰ ਡਰ ਐਂ ਕਰੂੰਗਾ ਫੇਰ ਨਹੀਂ ਚੜਦਾ, ਮੈਂ ਤਾਂ ਐਂ ਚੜ ਜਾਂਦਾ।
ਕਾਲੂ ਉਹ ਕਾਲੂ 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 ਕਾਲੂ।
ਤੇਰੀ ਹਾਈਟ ਵੀ ਹੈ,
ਹਾਈਟ ਦਾ ਫਰਕ ਹੈ, ਇਹਦਾ ਕੱਦ ਛੋਟਾ, ਘੋੜੀ ਪਰ ਨਹੀਂ ਬਹਿ ਹੁੰਦਾ ਇਹ।
ਘੋੜੀ ਉੱਚੀ ਹੈ।
ਹਾਂ ਕੁੜੀ ਤਾਂ ਐਡੀ ਆ, ਬਸ਼ੇਰਾ ਉਹਤੇ ਵੀ ਉੱਚਾ ਏ।
ਹੂੰ, ਦੂਈ ਲਵਾਉਣੀ ਪੈਣੀ ਟਰਾਲੇ ਵਾਂਗੂ ਇਹਨੂੰ ਮੂਹਰੇ,
ਆ ਜਾ ਤੇ ਜਿਹੜੇ ਇਹ ਲੱਛਣ ਕਰਨਾ, ਮੈਨੂੰ ਦੂਈ ਪੌੜੀ ਬਣਾਉਣੀ ਪੈਣੀ ਟਰਾਲੇ ਵਾਲੀ।
ਟਰਾਲੇ ਵਾਲੀ।
ਘੋੜੀ ਲਿਆਉਂਗਾ ਕੱਲ ਕੁੱਲ ਦੇਖ ਲੈ, ਕੱਲ ਘੋੜੀ ਲਿਆਊਂ।
ਉਹ ਉਹ ਫਸਾਊਗਾ ਹੈ ਨਾ।
ਉਹ ਤਾਂ ਜਮਾਂ ਹੀ ਉਹਨੇ ਐਂ ਖੜ ਜਾਣਾ ਵਾ ਜਿੱਥੇ ਖੜ ਗਈ, ਪਰ ਜੇ ਉਹਨੂੰ ਐਂ ਡੱਕਾ ਲਾਤਾ ਫਿਰ ਉਹ ਇਹਦੇ ਨਾਲੋਂ ਵੀ ਮਾਂ ਹੀ
ਕੱਲ ਦੇਖੀ ਇੱਧਰ ਨੂੰ ਆ ਗਿਆ ਬਿਨੇ ਹਰੀ।
ਤੇਰੇ ਵੀਜ਼ਾ ਲਵਾਉਂਦਾ ਫਿਰਦਾ।
ਹਾਂ ਤੂੰ ਬਸ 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 ਬਸ।
ਤੇਰੇ ਪਰੂ ਮੰਗਦਾ ਏ, ਤੇਰੇ ਪਰੂ ਮੰਗਦਾ ਏ।
ਮੇਰਾ ਤਾਂ ਬਹੁਤ ਔਖਾ ਹੋਇਆ ਇਹ
ਹਾਂ
ਸਾਰਿਆਂ ਨਾਲ ਹੀ ਆ ਚਾਚੇ।
ਨਾ। ਇਹ ਸਾਡੇ ਇਹਦੇ ਪੈਣ ਹੁਣ ਨਹੀਂ, ਅੱਜ ਇੱਕ ਦੋ ਦਿਨ ਤੇ ਉਹ ਕਰਦਾ ਹੈਗਾ,
ਹਾਂ।
ਉੱਧਰ ਸਾਡੇ ਰਹਿੰਦਾ, ਦੋ ਦਿਨ ਹੋ ਗਏ ਰਾਤ ਨੂੰ ਸਾਡੇ ਗੇਟ ਦੇ ਮੂਹਰੇ ਹੀ ਬੈਠਾ ਰਹਿੰਦਾ।
ਨਹੀਂ ਤੇ ਉਰੀਓ ਪੈਂਦਾ।
ਮੈਂ ਤਾਂ ਕੁੰਡਾ ਲਾ ਦਿੰਦਾ, ਉਹ ਦੂਆ ਲੜ ਪੈਂਦਾ ਜੱਗੇ ਨਾਲ ਆ ਕੇ।
ਲੋ ਬਾਈ, ਕਿਸੇ ਨੂੰ ਵੀ ਅੱਠ ਸੌ ਛੱਬੀ ਛੇ ਸੌ ਸਤੱਤਰ ਵੀ ਚਾਹੀਦਾ ਹੋਵੇ ਤਾਂ ਬਾਈ ਸੰਪਰਕ ਕਰ ਲਿਓ, ਸ਼ੁੱਧ ਬੀਜ ਆ।
ਸੰਪਰਕ। ਹੂੰ
ਸਿੱਧੇ ਬੀਜਿਆ ਬਾਈ ਅਸੀਂ
ਲਿਆ ਫੜਾ
ਹਾਂ
ਸਾਰਾ ਆਪਣਾ ਉਹ ਕਰਕੇ।
ਆਪਣੀ ਬੀਜਿਆ ਹੈ।
ਹਾਂ, ਕਿਆ ਮੈਂ ਉਹ ਕਰਿਆ? ਹਾਂ, ਮੈਂ ਸਾਰਾ ਛਾਣ ਕੇ
ਹੂੰ ਲਿਆ ਬਾਈ ਚੱਲੀਏ ਯਾਰ, ਕੰਮ ਕਾਰ ਵੀ ਦੇਖੀਏ ਤਾਂ ਨਿਬੜਦੇ।
ਦੇਖੀ ਬਾਈ, ਹੋ ਤਾਂ ਠੀਕ ਆ।
ਨਾ ਨਾ
ਪੂਰਾ ਥਾ।
ਸਤਿ ਸ਼੍ਰੀ ਅਕਾਲ ਜੀ।
ਆ ਦੇ ਕੰਨ ਦੇਖੀ ਦਲਵੀਰ, ਦੇਖੀ, ਆਈ ਆਈ ਆਈ, ਇੱਥੇ ਆ ਜਾ।
ਉਹ ਮੇਰੇ ਮਾਰੇ ਨਾ।
ਉਹਦੇ ਕੰਨ ਦੇਖੀ, ਦੇਖ ਲਈ ਉਹਦੇ ਚਾਚੇ ਦੇਖ ਆ ਦਲਵੀਰ, ਲਾਈ ਹੱਥ, ਦੂਰ ਤੇ ਹੀ ਲਾ ਦੇ, ਦੇਖੀ ਕੰਨ ਦੇਖੀ ਹੁਣ ਆ ਉਹਦੇ।
ਉੱਪਰ ਵਾਲੇ ਦਾ ਵੀ ਉਤਾਰ ਦੇਣਾ ਤਾਂ। ਆਹ ਬਹੁਤ ਪਿੱਛੇ ਹੋ ਕੇ ਓਏ।
ਹਾਂ, ਇਹਦਾ ਕੁੱਤੇ ਨਾਲ ਵੀ ਖਤਰਨਾਕ ਜੇ ਬੁਰਕ ਪਾ ਲਿਆ, ਨਾਨੇ ਦਾਦੇ ਯਾਦ ਕਰਾ ਦੇਂਗਾ।
ਇਹ ਟੀਕੇ ਲੱਗੇ ਹੋਏ ਆ।
ਹੈਂ, ਟੀਕੇ ਕਿਹੜੇ ਲਵਾਉਣੇ?
ਹਲ ਪਾਓ ਦੇ, ਸਾਡੇ ਹੀ ਲੱਗੇ ਹੋਏ।
ਆ ਦੇਖ।
ਉਹ ਹੱਥ ਦੰਦੀ ਵੱਢਣੀ ਨੇ ਤੂੰ, ਦਿਮਾਗ ਖਰਾਬ ਹੈ ਤੇਰਾ।
ਇਹਨੇ ਰੱਖੇ ਹੋਏ ਆ ਲੱਗੇ।
ਉਹ ਪੱਕੇ ਪੱਕੇ। ਠੀਕ ਹੈ ਜੀ, ਚਲੋ।